ਮੇਰਾ ਵੀ ਜੀ ਨਾਮ ਹੈਗਾ ਜਗਦੀਸ਼ ਸਿੰਘ ਪਿੰਡ ਮਾੜੀ ਮੇਗਾ ਜੋ ਕਿ ਬੀਤੀ ਕੱਲ ਪਿੰਡ ਦੇ ਹੀ ਦੋ ਸ਼ਰਾਤ ਜਾਂ ਸਰਾਂ ਨੇ ਮੇਰੇ ਘਰ ਤੇ ਆਣ ਕੇ ਰਾਤ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਤੇ ਆਣ ਕੇ ਉਹ ਪੀ ਹਮਲਾ ਕੀਤਾ ਤੇ ਇਸ ਹਮਲੇ ਤੋਂ ਬਾਅਦ ਮੇਰੇ ਤਾਇਆ ਜੀ ਦਾ ਲੜਕਾ ਬਾਹਰ ਅੱਡੇ ਤੇ ਉਹਨਾਂ ਤੇ ਜਾ ਕੇ ਘਰ ਤੇ ਹਮਲਾ ਕੀਤਾ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਇਹਨਾਂ ਤੇ ਬੰਦੀ ਕਾਰਵਾਈ ਕੀਤੀ ਜਾਵੇ ਕੋਈ ਸਿਟੀ ਵੀ ਗੱਲ ਤੇ ਜੀ ਨਜ਼ਰ ਆਏ ਬੰਦੇ ਹਾਂਜੀ ਸੀਸੀਟੀਵੀ ਕੈਮਰੇ ਜੀ ਹੈਗੇ ਪਰ ਨੀਵੇਂ ਲੱਗੇ ਆ ਤੇ ਉਹਦੇ ਕਰਕੇ ਗਲੀ ਚ ਕਲੀਅਰ ਨਹੀਂ ਆਏ ਤੇ ਬਾਕੀ ਆ ਨਿਸ਼ਾਨ ਦਿਸਣਦੇ ਸਾਰੇ ਵੇਖੋ ਤੁਸੀਂ ਕੈਮਰਾ ਘੁਮਾ ਕੇ ਜਿੱਥੇ ਜਿੱਥੇ ਫੈਰ ਮਾਰੇ ਆ ਤਾਂ ਤੱਕ ਵੀ ਤੇ ਇਧਰ ਬੂਏ ਦੇ ਵਿੱਚ ਵੀ ਇਹ ਤੇ ਇਹੀ ਵੀ ਬੱਚੇ ਛੋਟੇ ਹੀ ਘਰੇ ਤੇ ਚਲੋ ਨੁਕਸਾਨ ਨਹੀਂ ਕੋਈ ਵੀ ਹੋਇਆ ਜਾਨੀ ਨੁਕਸਾਨ ਨਹੀਂ ਹੋਇਆ ਬੰਦੇ ਦਾ ਪਤਾ ਲੱਗਾ ਕਿ ਨਾ ਕੋਈ ਹਾਂਜੀ ਬੰਦੇ ਸਾਡੇ ਪਿੰਡ ਦੇ ਹੀ ਆ ਜੀ ਇੱਕ ਮਨਦੀਪ ਸਿੰਘ ਆ ਤੇ ਇੱਕ ਉਹਨਾਂ ਦਾ ਵੱਡਾ ਬ੍ਰਦਰ ਆ ਤੇ ਸੁਖਬੀਰ ਸਿੰਘ ਹਾਂਜੀ ਹੁਣ ਪੁਲਿਸ ਆਈ ਹੈ ਕੀ ਕਾਰਵਾਈ ਕਰਗੀ ਪੂਰਾ ਆਪਣੀ ਕਾਰਵਾਈ ਕਰਕੇ ਗਏ ਆ ਜੀ ਸਾਨੂੰ ਪ੍ਰਸ਼ਾਸਨ ਤੇ ਮਾਨ ਹੈ ਵੀ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਐਸਐਚਓ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਜੋ ਕਿ ਕੱਲ ਨੂੰ ਕੋਈ ਵੀ ਇਹੋ ਜਿਹੀ ਦੁਰਘਟਨਾ ਦੁਬਾਰਾ ਨਾ ਸਾਡੇ ਦੇ ਵਾਪਰੇ ਕਿਹੜਾ ਨਜ਼ਰ ਕਿਹੜਾ ਮਾੜੀ ਮਿਕਾ ਜੀ ਇਹ ਕੀ ਇਹ ਘਟਨਾ ਹੋਈ ਕਿੰਨੇ ਕੋਈ ਦੀ ਘਟਨਾ ਕੀ ਤੁਹਾਨੂੰ ਆ ਦੇ ਲੱਗ ਘਟਨਾ ਜੀ ਪਹਿਲਾਂ ਪਿੰਡ ਗਿਆ ਆਪਣੇ ਨਾਲ ਦੇ ਪਿੰਡ ਗੱਡੀ ਸਾਈਡ ਤੇ ਖੜੀ ਆ ਚਾਰ ਗੱਡੀ ਆ ਤੇ ਉਹਨਾਂ ਲਿਆ ਕੇ ਚਾਰ ਪੰਜ ਜਣੇ ਆਏ ਉਹਨਾਂ ਗੱਡੀ ਪਿੱਲਾ ਲਿਆ ਕੇ ਵਿੱਚ ਮਾਰੀ ਆ ਮੁੜ ਕੇ ਇਹਦੇ ਗੱਲ ਪੈ ਗਏ ਕੱਲੇ ਦੇ ਮੁੜ ਕੇ ਘਰੇ ਆ ਗਿਆ ਚੁੱਪ ਕਰਕੇ ਵੀ ਕੱਲਾ ਸੀ ਤੇ ਮੁੜ ਕੇ ਤਕਰੀਬਨ ਇਹ ਪਹਿਲਾਂ ਆ ਗਈ 8:30 ਵਜੇ 9:00 ਵਜੇ ਇਹ ਗੱਲ ਨੂੰ ਮੁੜ ਕੇ ਰੋਟੀ ਪਾਣੀ ਖਾਦਾ ਘਰੇ ਆਇਆ ਹੀ ਇਹਨੂੰ ਬਾਹ ਲਿਆ ਕਿ ਛੜਾ ਛੱਡ ਕੋ ਨਹੀਂ ਸਵੇਰੇ ਆਪਾਂ ਕਰ ਲਾਂ ਗੱਲ ਮੁੜ ਕੇ ਬਾਅਦ ਦੇ ਵਿੱਚ ਉਹ 10-15 ਜਣੇ ਹੋ ਸਕਦਾ 20 ਜਣੇ ਹੋਣੇ ਸੀ ਵੇਖੇ ਦੀਗੇ ਉਹ ਫਿਰ ਕਿੰਨੇ ਵਜੇ ਉਹ ਆਏ ਤਕਰੀਬਨ 10:30 ਵਜੇ ਅੱਛਾ 10:30 ਦੇ ਕਰੀਬ ਆਏ ਉਹ ਇੱਥੇ ਰੀ ਨਾ ਫੈਰਪੂਰ ਕਰਕੇ ਗਏ ਆ ਮਲੋਨਾਸ ਵਾਈਫਰ ਵੀ ਕਿਤੇ ਸੜਕ ਤੋਂ ਤੁਰ ਕੇ ਆਏ ਹੋ ਤੇ ਮੁੜ ਕੇ ਬਾਦ ਦੇ ਵਿੱਚ ਉਹ ਜਦੋਂ ਵਾਪਸ ਚਲੇ ਗਏ ਆਪਦੇ ਆਏ ਸਾਰਾ ਵੇਖ ਕੇ ਗਾਇਆ ਕੋਈ ਖੋਖਾ ਨਹੀਂ ਹੋਣਾ ਛੱਡਿਆ ਇੱਥੇ ਕਿਸ ਰਕਮ ਦਾ ਕੋ ਪ੍ਰੂਫ ਨਹੀਂ ਛੱਡਿਆ ਵਾਪਸ ਲੈ ਕੇ ਗਏ ਆ ਮੁੜ ਕੇ ਅਸੀਂ ਥਾਣੇ ਗਏ ਆ ਥਾਣੇ ਵਾਲਿਆਂ ਬੂਆ ਨਹੀਂ ਖੋਲਿਆ ਸਾਢੇ 12 ਵਜੇ ਤੇ ਲਗਭਗ ਤੇ ਮੁੜ ਕੇ ਫਿਰ ਦੁਬਾਰਾ ਨਾ ਕੋਈ ਗਾ ਨਹੀਂ ਫੋਨ ਕੀਤਾ ਨਾ ਕੰਪਲੇਟ ਕਰਾ ਦਿੱਤ ਜਦੋਂ ਕਨੀ ਆ ਗਿਆ ਉਹਦੇ ਕਰਨ ਬੂਆ ਨਹੀਂ ਖੋਲਿਆ ਨਾ ਤੇ ਮੁੜ ਕੇ ਕੰਪਲੇਨ ਆਨਲਾਈਨ ਪਾਈ ਅਸੀਂ ਕਿੰਨੇ ਇੱਕ ਫਾਇਰ ਹੋਏ ਤੁਹਾਡੇ ਨਾਲ ਫਾਇਰ ਤਕਰੀਬਨ ਲਾ ਲੋ ਪੀ 20-25 ਹੋਏ ਕੁਝ ਭਾਈ ਹੋਏ ਕੁਝ ਨਾ ਦੇ ਰਦੇ ਵਿੱਚ ਤੇ ਬੰਦਾ ਦੀ ਕੋਈ ਪਛਾਣ ਨਹੀਂ ਵਹੀ ਪਛਾਣ ਇੱਕ ਬਖਸ਼ੀ ਸਿੰਘ ਆ ਤੇ ਇੱਕ ਤਾਰ ਆ ਇੱਕ ਗਰਜੰਡ ਸਿੰਘ ਆ ਇਹ ਤਿੰਨ ਚਾਰ ਬੰਦੇ ਤੁਸੀਂ ਮਤਲਬ ਇਹਨਾਂ ਦੇ ਮੇਨ ਆਏ ਨਾ ਉਧਰੋਂ ਚਾਚੀ ਸਾਡੀ ਨੇ ਵੇਖਿਆ ਤੇ ਬਾਕੀ ਨਹੀਂ ਬੰਦੇ ਪਛਾਣ ਦੇ ਬਾਕੀ ਮੂੰਹਾਂ ਬੱਧੇ ਨੇ ਤੇ ਕੋਈ ਬੰਦਾ ਜ਼ਖਮੀ ਨਹੀਂ ਹੋਇਆ ਨਹੀਂ ਕੋਈ ਬੰਦਾ ਨਹੀਂ ਜ਼ਖਮੀ ਹੋਇਆ ਅਸੀਂ ਬਾਹਰ ਹੀ ਨਹੀਂ ਨਿਕਲੇ ਤੇ ਜ਼ਖਮੀ ਕਿਉਂ ਨਹੀਂ ਅਗਲੇ ਪਾਸੇ ਅੰਦਰ ਵੜ ਗਏ ਉਹ ਆਪਦਾ ਕਾਰਵਾਈ ਕਰਕੇ ਚਲੇ ਗਏ ਤੇ ਹੁਣ ਪੁਲਿਸ ਆਈ ਕੀ ਪ੍ਰੋਸੈਂਡਿਆ ਪੁਲਿਸਾਂ ਦੀ ਕੋਈ ਗੱਲ ਨਹੀਂ ਕਾਰਵਾਈ ਕਰਾਂਗੇ ਅਸੀਂ ਮਤਲਬ ਨਾ ਤੁਸੀਂ ਕੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਜੀ ਇਹ ਮਤਲਬ ਨਜਾਇਜ਼ ਹੋਇਆ ਹੈ ਤੇ ਇਹਦਾ ਕੋਈ ਨਾ ਕੋਈ ਸਾਨੂੰ ਮਲ ਹੱਲ ਹੋਣਾ ਚਾਹੀਦਾ ਅਸੀਂ ਤੇ ਇਹ ਮੰਗ ਕਰਦੇ ਕੋਈ ਨਾ ਕੋਈ ਲਾਲੋ ਹੁਣ ਨਜਾਇਜ਼ ਗੱਲ ਪਾਇਆ ਕੋਈ ਵਜ੍ਹਾ ਨਹੀਂ ਕਿਸੇ ਰਕਮ ਦੀ ਇਹ ਤਾਂ ਕੰਮ ਜ਼ਰੂਰੀ ਹੋਣਾ ਚਾਹੀਦਾ ਨਾ ਨਾਮ ਨਿਸ਼ਾਤਰ ਸਿੰਘ ਹੈ ਜੀ ਪਿੰਡ ਮਾੜੀ ਮੇਗਾ ਹੈ ਇਹ ਕਰੀਬ ਰਾਤ 12 ਵਜੇ ਕੇ 5-4 ਮਿੰਟ ਤੇ ਕੁਝ ਬੰਦੇ ਆਏ ਆ ਜਿਨ੍ਹਾਂ ਦੇ ਵਿੱਚੋਂ ਦੋ ਬੰਦੇ ਤੇ ਇੱਥੇ ਹੋ ਗਏ ਆ ਇੱਕ ਮਨਜੀ ਮਨਦੀਪ ਸਿੰਘ ਆ ਇੱਕ ਸੁਖਬੀਰ ਸਿੰਘ ਆ ਤੇ ਕੋਈ ਦੋ ਉਹਨਾਂ ਦੇ ਨਾਲ ਕੋਈ 8-7 ਬੰਦੇ ਜਿਹੜੇ ਅਣਪਛਾਤੇ ਆ ਉਹਨਾਂ ਨੇ ਆਣ ਕੇ ਰਾਤ ਇੱਥੇ ਆਪਣੇ ਭਰਾ ਚਾਚੇ ਦੇ ਬੇਟਾ ਜਗਦੀਸ਼ ਸਿੰਘ ਆ ਇਹਦੇ ਘਰ ਦੇ ਵਿੱਚ ਕੋਈ 14-15 ਫੈਰ ਇਹਦੇ ਘਰ ਮਾਰੇ ਆ ਆਪਣਾ ਘਰ ਉੱਤੇ ਰੱਡੇ ਤੇ ਆ 6-7 ਭਾਜੀ ਆਪਣੇ ਘਰ ਕੁਝ ਫੈਰੇ ਨਾਲ ਬੰਦਿਆਂ ਨੂੰ ਮਾਰੇ ਆ ਸਵਿਫਟ ਗੱਡੀ ਤੇ ਆਏ ਆ ਮਨਦੀਪ ਸਿੰਘ ਤੇ ਦਾ ਭਰਾ ਨਾਲ ਸੁਖਬੀਰ ਸਿੰਘ ਤੇ ਨਾਲ ਕੁਝ 8-7 ਬੰਦੇ ਹਨ ਪਛਾਤੇ ਆ ਤੇ ਵਜਾ ਕੀ ਆ ਉਹ ਵਜਾ ਜੀ ਇਹ ਸ਼ਾਮੀ ਕੋਈ ਆਪਸ ਦੇ ਵਿੱਚ ਇਹਨਾਂ ਦਾ ਗੱਡੀਆਂ ਦਾ ਹੋਇਆ ਸੀ ਐਕਸੀਡੈਂਟ ਛੋਟਾ ਜਿਹਾ ਅੱਡੇ ਤੇ ਮਨਦੀਪ ਸਿੰਘ ਕੋਲ ਥਾਰ ਗੱਡੀ ਸੀ ਤੇ ਆਪਣੇ ਕੋਲ ਇਹਨਾਂ ਕੋਲ ਵਰਨਾ ਗੱਡੀ ਸੀ ਇਹਨਾਂ ਦਾ ਆਪਸ ਦੇ ਵਿੱਚ ਗੱਡੀ ਦਾ ਕੋਈ ਉਧਰ ਉਧਰੀ ਛੋਟਾ ਜਿਹਾ ਐਕਸੀਡੈਂਟ ਹੋਇਆ ਉਥੋਂ ਇਹ ਤੂ ਤੂ ਮਮਾ ਹੋਏ ਆ ਉਥੋਂ ਤੂ ਤੂ ਮਮਾ ਹੋ ਗਏ ਜੀ ਆਪਣੇ ਚਲੋ ਘਰਾਂ ਨੂੰ ਚਲੇ ਗਏ ਸਾਰੇ ਉੱਤੇ ਕੋਈ 2-4 ਮਿੰਟ ਗਾਲੀ ਗਲੋਚ ਜਾਂ ਤਾਂ ਕੰਮ ਕੀ ਹੋਇਆ ਇਹਨਾਂ ਦਾ بس اس ਤੋਂ ਬਾਅਦ ਕੋਈ ਹੋਰ ਗੱਲ ਨਹੀਂ ਤੇ ਫਿਰ ਇਹਨਾਂ ਨੇ ਰਾਤ ਆਣ ਕੇ ਤੇ ਇੱਥੇ ਆਹ ਕਾਰਨਾਮੇ ਕੀਤੇ ਆ ਗੋਲੀਆਂ ਮਾਰੀਆਂ ਸ਼ਰਿਆਂ ਮਾਰ ਕੇ ਕਿੰਨੇ ਘਰਾਂ ਤੇ ਹਮਲਾ ਕੀਤਾ ਦੋਹਾਂ ਘਰਾਂ ਤੇ ਜੀ ਤੇ ਕਿੰਨੇ ਘਰ ਫਾਇਰ ਭਾਜੀ ਜਿਹੜਾ ਜਗਦੀਸ਼ ਸਿੰਘ ਦਾ ਘਰ ਹੈ ਇਹਦੇ ਘਰ ਦੇ ਵਿੱਚ 14 ਤੋਂ 15 ਫਾਇਰ ਹੋਏ ਆ ਤੇ ਮੇਰਾ ਘਰ ਹੈ ਅੱਡੇ ਤੇ ਮੇਰੇ ਘਰ ਤੇ 6 ਤੋਂ 7 ਫਾਇਰ ਮੇਰੇ ਘਰ ਤੇ ਮਾਰੇ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਜੀ ਘਰਾਂ ਦੇ ਵਿੱਚ ਨਾ ਕੋਈ ਬੰਦਾ ਕੱਦ ਨਹੀਂ ਰਿਹਾ ਨਹੀਂ ਜੀ ਜ਼ਖਮੀ ਤੋਂ ਨਹੀਂ ਹੋਇਆ ਕੋਈ ਬਚ ਕੇ ਬੰਦੇ ਹੁਣ ਪੁਲਿਸ ਆਈ ਹੈ ਮੌਕੇ ਤੇ ਕੀ ਕਾਰਵਾਈ ਹਾਂਜੀ ਪੁਲਿਸ ਹਾਂਜੀ ਕੋਈ ਸੀਸੀਟੀਵੀ ਲੱਭੀਆ ਫੁੱਲ ਪੁਲਸ ਆਈ ਆ ਉਹਨਾਂ ਸਾਰੇ ਹੀ ਕੈਮਰੇ ਚੈੱਕ ਕੀਤੇ ਆ ਤੇ ਉਹ ਡੀਵੀਆਰ ਲੈ ਗਏ ਆ ਨਾਲ ਉਹ ਕਹਿੰਦੇ ਵੀ ਅਸੀਂ ਸਾਰਾ ਇਹਨਾਂ ਦਾ ਬਰੀਕੀ ਨਾਲ ਜਾਂਚ ਕਰਕੇ ਤੇ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ ਬਾਕੀ ਅਗਲੀ ਕਾਰਵਾਈ ਹੁੰਦੇ ਜੋ ਬੰਦੀ ਉਹ ਹੀ ਕਰਾਂਗੇ ਤੁਸੀਂ ਕੀ ਮੰਗ ਕਰ ਅਸੀਂ ਇਹੋ ਮੰਗ ਕਰਦੇ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪੈਣੀ ਚਾਹੀਦੀ ਆ ਤੀਸਰਾ ਚੌਥਾ ਹੀਲਾ ਹੋ ਗਿਆ ਇਹਨਾਂ ਬੰਦਿਆਂ ਦਾ ਇਹਨਾਂ ਮਾੜੀ ਮੇਘੇ ਦੇ ਵਿੱਚ ਇੰਨੀ ਗੁੰਡਾਗਰਦੀ ਕੀਤੀ ਆ ਜਦੋਂ ਮਰਜੀ ਰਾਤ ਨੂੰ ਉੱਠਦੇ ਆ ਕਦੀ ਕਿਸੇ ਦੇ ਘਰ ਕਦੀ ਕਿਸੇ ਦੇ ਘਰ ਇਸ ਤੋਂ ਪਿੱਛੇ 5-4 ਇਹ ਵਾਰਦਾਤਾਂ ਹੋ ਗਈਆਂ ਜਿਹੜੀਆਂ ਬੰਦੇ ਇਹੋ ਇਨਜਾਮ ਦਿੰਦੇ ਵਾਰਦਾਤਾਂ ਨੂੰ ਰਾਤ 12 ਵਜੇ ਜਾਂਦੇ ਆ ਤੇ ਬਸ ਇਸ ਤਰ੍ਹਾਂ ਫਾਇਰਿੰਗ ਕਰਕੇ ਬੁਹਿਆਂ ਦੇ ਵਿੱਚ 10-10 15-15 ਗੋਲੀਆਂ ਮਾਰਦੇ ਆ ਇਹਨਾਂ ਗੁੰਡਾਗਰਦੀ ਕੀਤੀ ਬਈ ਬਹੁਤ ਜ਼ਿਆਦੀ ਤੁਹਾਨੂੰ ਕਿਹਨੂੰ ਖਤਰਾ ਹਾਂਜੀ ਖਤਰਾ ਆ ਜੀ ਇਹਨਾਂ ਬੰਦਿਆਂ ਤੋਂ ਸਾਨੂੰ ਖਤਰਾ ਆ ਗਈ ਇਹ ਬੰਦੇ ਜਿਹੜੇ ਰਾਤ ਸ਼ਰੇਆਮ ਗੋਲੀਆਂ ਮਾਰਦੇ ਦਿਨੇ ਵੀ ਨੁਕਸਾਨ ਕਰ ਸਕਦੇ ਆ। ਨਾਂ ਦੇ ਪੈਂਟ ਆਈਆਂ ਵਾ। ਇੱਕ ਤੇ ਮਨਜੀਤ ਸਿੰਘ ਆ। ਸੌਣਾ ਜਗਨਦਰ ਸਿੰਘ। ਤੇ ਉਹਨੇ ਬਰਫਲਾਂ ਦਿੱਤੀ ਆ ਬਖਸ਼ੀ ਸਿੰਘ ਆ। ਸੌਣਾ ਕੋ ਜਾਨ ਸਿੰਘ। ਮਾਰੀ ਲੇਗਾ ਤੇ। ਦੋਨੋਂ ਲਈ ਬਖਸ਼ੀ ਸਿੰਘ ਨੇ ਮੱਕੀ ਸੋਨਾ ਦੇ ਦਿੱਤੀ ਆ। ਤੇ ਸਾਡੇ ਜਿਹੜੇ ਆ ਗੇਟ ਤੇ ਵਾਈਪਰ ਕੀਤੇ ਆ। ਤੇ ਗੇਟ ਦੀਆਂ ਨਹੀਂ ਆ। ਤੇ ਉਦੋਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ ਵੀ। ਬੀੜ ਤੇ ਕੋਈ ਦਾ ਨਿਸ਼ਾਨ ਲੱਗਿਆ ਕੋਈ ਦਾ ਨਿਸ਼ਾਨ ਦੇਖਿਆ ਤੇ ਬਾਕੀ ਹੇ ਪ੍ਰਤਾਪ ਕਰ ਰਹੇ ਆ ਪ੍ਰਤਾਪ ਕਰਕੇ ਜਰੂਰੀ ਇਨਵੈਸਟੀਗੇਸ਼ਨ ਜਾਂਦਾ ਉਹ ਦੇ ਮੁਤਾਬਕ ਕਾਰਵਾਈ ਕਰਾਂਗੇ ਤਿੰਨ ਘਰਾਂ ਨਹੀਂ ਜਾਣਾ ਬਣਾਇਆ ਕਿੰਨੇ ਕਿੰਨੇ ਘਰ ਹਮਾਰਾ ਹੋਇਆ ਕਿੰਨੇ ਘਰਾਂ ਦੇ ਗੋਲਿਆ ਦੇ ਨਿਸ਼ਾਨ ਕੀਤੇ ਤੇ ਲੱਗੇ ਆ ਗੋਲਿਆ ਦੇ ਨਿਸ਼ਾਨ ਕੀਤੇ ਨੇ ਲੱਗੇ ਆ ਬਾਕੀ ਹੋਰ ਕਿਸੇ ਦੇ ਕੋਈ ਇੰਝ ਨਹੀਂ ਆ ਬੰਦਾ ਕੋਈ ਨਹੀਂ ਚੱਲੇ ਕਿ ਗੋਲਿਆ ਦੇ ਤਿੰਨ ਤਿੰਨ ਚਾਰ ਚਾਰ ਨਿਸ਼ਾਨ ਲੱਗੇ ਆ ਇੱਕ ਤੇ ਚਾਰ ਦੇ ਨਿਸ਼ਾਨ ਆ ਬੀੜ ਤੇ ਇੱਕ ਤੇ ਪੰਜ ਗਿਆ ਇਹਨਾਂ ਦੇ ਕੋਈ ਨਿਸ਼ਾਨ ਲੱਗਿਆ ਵਜਰ ਰੰジਸ ਤੋਂ ਵਜਰ ਰੰジਸ ਕੋਈ ਰਾਤ ਕਹਿੰਦੇ ਕੋਈ ਐਕਸੀਡੈਂਟ ਦਾ ਮਾਮਲਾ ਹੋਇਆ ਅਸੀਂ ਉਹਨਾਂ ਦਾ ਕੋਈ 8-9 ਵਜੇ ਦੇ ਵਿੱਚ ਉਹ ਤੋਂ ਕੋਈ ਤੁਹਾਨੂੰ ਨਹੀਂ ਆ ਤੁਹਾਨੂੰ ਹੋਰ ਕਰਕੇ ਇੱਕ ਬੀਜੇ ਤੇ ਘਰ ਜਾ ਕੇ ਇਹਨਾਂ ਕੋਲੋਂ ਚੁੱਕ ਲਵਾਂਗੇ ਕੋਈ ਦੱਸੋ ਮਤਾਬਕ ਬਾਕੀ ਵੈਰੀਫਾਈ ਕਰ ਰਹੇ ਆ ਮਨ ਜਿਹੜੀਆਂ ਕੈਮਰਿਆਂ ਦੀ ਰਿਪੋਰਟ ਸੀ ਲੈ ਰਹੇ ਆ ਪੌਣ ਦੇ ਨਿਪਟਾਰਕ ਜਿੱਦਾਂ ਹੀ ਹੋਵੇਗਾ ਮੋਸਾ ਉਹ ਨਾਮ ਹੀ ਕਾਰਵਾਈ ਕਰ ਰਹੇ ਆ ਉਸ ਤੋਂ ਕੋਈ ਸੰਭ ਹੈ ਕੈਮਰੇ ਕੋਈ ਚੱਲ ਨਹੀਂ ਕਰਬਈਏ ਇਹੋ ਸ੍ਰੀ ਜੀ ਤਰਦੀਸ਼ ਕਰ ਰਹੇ ਹਾਂ ਕੈਮਰੇ ਵਿੱਚ ਕੀ ਜਾਂਦਾ ਹੈ ਕੀ ਗੱਲ ਹੈ ਸੇ ਕਰਨ ਲਈ ਬੇਫਰਮਾਨ ਅਮਰ ਚੰਦ ਜੀ ਕਾਰਵਾਈ ਅਮਰ ਚੰਦ ਜੀ ਜਾਰੀ ਜੀ ਜੋ ਵੀ ਮੁਤਾਬਕ ਕਾਨੂੰਨ ਦੇ ਹੋਊਗੀ ਉਹ ਕਾਰਵਾਈ ਨਜੂ ਹੋਊ ਠੀਕ